ਹਾਂਜੀ ਗਾਇਸ, ਕੀ ਹਾਲ ਨੇ ਤੁਹਾਡੇ? ਨਾਇਬ ਤਹਿਸੀਲਦਾਰ, ਇੰਸਪੈਕਟਰ ਆਡੀਟਰ ਜਾਂ ਲੇਖਾਕਾਰ ਨਿਰੀਖਕ ਪੜਤਾਲ ਦੀਆਂ ਜੋ ਵੀ ਜਿੰਨੀਆਂ ਵੀ ਪੋਸਟ ਆਈਆਂ, ਮੈਂ ਦੀਆਂ ਰੀਲਸ ਵਗੈਰਾ ਪਾਈਆਂ ਸੀਗੀਆਂ, ਉਹਦੀ ਮੈਂ ਤੁਹਾਨੂੰ ਕੰਪਲੀਟ ਜਾਣਕਾਰੀ ਅੱਜ ਦੇ ਰਿਹਾ। ਤੇ ਹਾਂ, ਜਿਹੜੇ ਭਾਈ ਨਾਇਬ ਤਹਿਸੀਲਦਾਰ ਦੇ ਲਈ ਇਹ ਵੀਡੀਓ ਨੂੰ ਦੇਖ ਰਿਹਾ, ਮੈਂ ਉਹਨਾਂ ਨੂੰ ਦੱਸ ਦੇਵਾਂ ਕਿ ਬੈਕਲੌਗ ਦੀਆਂ ਪੋਸਟਾਂ ਨੇ। ਪਹਿਲਾਂ ਦੋ ਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰ ਦਿੱਤਾ ਕਿ ਬੈਕਲੌਗ ਦੀਆਂ ਪੋਸਟਾਂ ਹੀ ਨੇ। ਕਹਿਣ ਦਾ ਭਾਵ ਐਕਸ ਸਰਵਿਸਮੈਨ, ਸਪੋਰਟਸਮੈਨ, ਜੋ ਤੁਹਾਡੇ ਫਰੀਡਮ ਫਾਈਟਰ ਆ ਗਏ ਜਾਂ ਪਰਸਨ ਵਿਦ ਡਿਸੇਬਿਲਿਟੀ ਹੈਗੇ, ਉਹਨਾਂ ਦੀਆਂ ਪਹਿਲਾਂ ਇਹ ਪੋਸਟਾਂ ਭਰੀਆਂ ਨਹੀਂ ਗਈਆਂ ਸੀ, ਇਹ ਦੁਬਾਰਾ ਓਪਨ ਹੋਈਆਂ ਨੇ। ਜਨਰਲ ਕੈਟਾਗਰੀ ਜਾਂ ਕਿਸੇ ਹੋਰ ਕੈਟਾਗਰੀ ਦੇ ਲਈ ਇੱਥੇ ਕੋਈ ਓਪਨਨੈਸ ਨਹੀਂ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਛੱਡ ਸਕਦੇ ਹੋ। ਬਟ ਅਗਰ ਹੋਰ ਅੱਗੇ ਦੀ ਜਾਣਕਾਰੀ ਲੈਣੀ ਹੈ ਜਾਂ ਬਾਕੀ ਦੀਆਂ ਪੋਸਟਾਂ ਦੇ ਬਾਰੇ ਜਾਣਨਾ, ਤਾਂ ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਟੋਟਲ ਇੱਕ ਸੌ ਇਕਵੰਜਾ ਪੋਸਟਾਂ ਨੇ ਜਿਹੜੀਆਂ ਉਹ ਆਈਆਂ ਹੋਈਆਂ ਨੇ। ਇਹ ਨੋਟਿਸ ਜਿਹੜਾ ਇੱਕ ਵਾਰ ਸਾਈਟ ਤੋਂ ਹਟਾ ਦਿੱਤਾ ਗਿਆ ਸੀ, ਦੁਬਾਰਾ ਫਿਰ ਤੋਂ ਇਹ ਨੋਟਿਸ ਹੈ ਜਿਹੜਾ ਓਪਨ ਹੋਇਆ। ਇਹਦੇ ਵਿੱਚ ਕੀ ਆਖ ਰਹੇ ਨੇ? ਕਹਿੰਦਾ ਇਸ਼ਤਿਹਾਰ ਤੁਹਾਡਾ ਸਤਾਈ ਤਰੀਕ ਨੂੰ ਪਬਲਿਸ਼ ਹੋ ਗਿਆ ਸੀਗਾ, ਠੀਕ ਹੈ ਜੀ। ਆਨਲਾਈਨ ਅਰਜ਼ੀਆਂ ਨੇ ਜਿਹੜੀਆਂ ਤੁਸੀਂ ਉਹ ਸਬਮਿਟ ਹੋਣਗੀਆਂ ਤੁਹਾਡੀਆਂ ਭਾਈ, ਆਨਲਾਈਨ ਅਰਜ਼ੀਆਂ ਇੱਕ ਸੱਤ ਤੋਂ ਅਪਲਾਈ ਹੋ ਜਾਣਗੀਆਂ ਇਹ ਵਾਲੀਆਂ। ਤੇ ਆਨਲਾਈਨ ਅਰਜ਼ੀਆਂ ਦੀ ਅਪਲਾਈ ਕਰਨ ਦੀ ਆਖਰੀ ਮਿਤੀ ਜਿਹੜੀ ਇੱਕੀ ਸੱਤ ਰੱਖੀ ਗਈ ਹੈਗੀ, ਉਦੋਂ ਤੱਕ ਕਹਿੰਦਾ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਇਹ ਚੀਜ਼ ਇਹਨਾਂ ਨੇ ਪਈ ਆਖੀ ਹੈਗੀ। ਇਸ ਤੋਂ ਇਲਾਵਾ ਬਾਕੀ ਇਹਦੇ ਵਿੱਚ ਕੀ ਕੁਛ ਆ ਰਿਹਾ ਹੈਗਾ, ਉਹਦੇ ਬਾਰੇ ਆਪਾਂ ਦੇਖੀਏ। ਹੂੰ ਪੋਸਟਾਂ ਦੇ ਬਾਰੇ ਤੇ ਇਹਨਾਂ ਦੀ ਜਾਣਕਾਰੀ ਦੇ ਬਾਰੇ ਇੱਥੇ ਨੋਟ ਡਾਊਨ ਕੀਤਾ ਪਿਆ, ਦੇਖਿਆ ਪਿਆ, ਠੀਕ ਹੈ ਜੀ। ਉਹਦੇ ਬਾਰੇ ਆਪਾਂ ਦੇਖ ਲੈਂਦੇ ਹਾਂ। ਨਾਇਬ ਤਹਿਸੀਲਦਾਰ ਜੋ ਤੁਹਾਡਾ ਮਾਲ ਪੁਨਰਵਾਸ ਆਫਤ ਪ੍ਰਬੰਧਨ ਵਿਭਾਗ ਦੇ ਵਿੱਚ ਪੋਸਟਾਂ ਆਈਆਂ ਨਾਇਬ ਤਹਿਸੀਲਦਾਰ ਦੀਆਂ, ਕਹਿੰਦਾ ਭਾਵ ਰੈਵਨਿਊ ਤੇ ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਆਈਆਂ ਤੇਰਾਂ ਪੋਸਟਾਂ ਨੇ। ਗਰੁੱਪ ਬੀ ਦੀ ਪੋਸਟ ਹੈਗੀ, ਦਫ਼ਤਰੀ ਖੇਤਰੀ ਤੇ ਨਾਨ ਤਕਨੀਕੀ ਏਰੀਆ ਦੇ ਵਿੱਚ ਇਹ ਪੋਸਟਾਂ ਆਈਆਂ ਨੇਗੀਆਂ। ਇਸ ਤੋਂ ਇਲਾਵਾ ਤੁਹਾਨੂੰ ਆਡਿਟ ਆਫੀਸਰ ਹੈ ਜਿਹੜਾ, ਉਹਦੀਆਂ ਵੀ ਪੋਸਟਾਂ ਦੇਖਣ ਨੂੰ ਮਿਲਣਗੀਆਂ, ਉਹ ਮਿਲਣਗੀਆਂ ਤੁਹਾਨੂੰ ਦੂਸਰੀ ਕੈਟਾਗਰੀ ਦੇ ਵਿੱਚ, ਜਿਵੇਂ ਕਿ ਚੀਫ ਆਡੀਟਰ ਸਹਿਕਾਰੀ ਸਭਾਵਾਂ ਆ ਗਈਆਂ, ਇਹਦੇ ਵਿੱਚ ਤੁਹਾਨੂੰ ਆਡਿਟ ਅਫਸਰ ਦੀਆਂ ਦੇਖਣ ਨੂੰ ਮਿਲਣਗੀਆਂ। ਨਿਰੀਖਕ ਪੜਤਾਲ ਜਾਣੀ ਕਿ ਇੰਸਪੈਕਟਰ ਆਡਿਟ ਦੀਆਂ ਤੁਹਾਨੂੰ ਪੋਸਟਾਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ, ਠੀਕ ਹੈ ਜੀ। ਤਿੰਨ ਪੋਸਟਾਂ ਆਡਿਟ ਅਫਸਰ ਦੀਆਂ ਨੇ, ਇੱਕ ਸੌ ਪੈਂਤੀ ਪੋਸਟਾਂ ਜਿਹੜੀਆਂ ਨਿਰੀਖਕ ਪੜਤਾਲ ਦੀਆਂ ਨੇ ਜਾਂ ਇੰਸਪੈਕਟਰ ਆਡਿਟ ਦੀਆਂ ਨੇ, ਗਰੁੱਪ ਬੀ ਦੀਆਂ ਨੇ ਤਿੰਨੋਂ ਪੋਸਟਾਂ। ਗਰੁੱਪ A B C D ਤਿੰਨ ਤਰ੍ਹਾਂ ਦੀਆਂ ਕੈਟਾਗਰੀਜ਼ ਹੁੰਦੀਆਂ ਨੇ। ਜਿਹੜਾ ਗਰੁੱਪ ਬੀ ਹੁੰਦਾ ਨਾ, ਉਹ ਤੁਹਾਡਾ ਇੱਕ ਆਫੀਸਰ ਲੈਵਲ ਦੀ ਪੋਸਟ ਹੁੰਦੀ ਹੈ, ਡੈਜ਼ਿਗਨੇਟਡ ਲੈਵਲ ਦੀ ਪੋਸਟ ਹੈ ਜਿਹੜੀ ਉਹ ਤੁਹਾਨੂੰ ਮਿਲਦੀ ਹੈ, ਇੱਕ ਡੈਜ਼ਿਗਨੇਸ਼ਨ ਬਹੁਤ ਵਧੀਆ ਮਿਲਦਾ ਹੁੰਦਾ ਹੈਗਾ। ਹੁਣ ਇਹਦੇ ਵਿੱਚ ਤੁਹਾਨੂੰ ਸੀਏ ਵਗੈਰਾ ਚਾਹੀਦਾ, ਇਹਦੇ ਵਿੱਚ ਬੀਕਾਮ ਵਗੈਰਾ ਚਾਹੀਦੀ ਹੈ, ਠੀਕ ਹੈ। ਇੱਥੇ ਮੈਂ ਤੁਹਾਨੂੰ ਦੱਸਦਾ, ਜੇ ਹਜੇ ਵੀ ਇੰਟਰਸਟ ਨਹੀਂ ਛੱਡ ਸਕਦੇ ਹੋਗੇ, ਨਾ ਦੇਖੋ ਇਹਨੂੰ, ਜੇ ਇੰਟਰਸਟ ਹੈ ਤਾਂ ਮੈਂ ਬਾਕੀ ਜਾਣਕਾਰੀ ਵੀ ਦੇ ਦਿੰਦਾ, ਠੀਕ ਹੈ। ਇਹ ਸਿੰਪਲ ਜਿਹਾ ਕੰਮ ਹੁੰਦਾ, ਆਪਾਂ ਉਹ ਮਤਾ ਐ ਨਹੀਂ ਮਾਰ ਦਿੰਦੇ ਵੀ ਤੁਹਾਨੂੰ ਮੈਂ ਐਵੇਂ ਕਹੀ ਚੱਲਾਂ ਵੀ ਵਿਊ ਲੈਣ ਦਾ ਮਾਰਾ ਤੁਸੀਂ ਅੱਗੇ ਤੁਰੇ ਚਲੋ, ਠੀਕ ਹੈ। ਕੰਮ ਦੀ ਚੀਜ਼ ਹੈ ਤਾਂ ਟਾਈਮ ਵੇਸਟ ਕਰੋ, ਜੇ ਕੰਮ ਦੀ ਚੀਜ਼ ਨਹੀਂ ਹੈਗੀ ਫਿਰ ਕਿਉਂ ਟਾਈਮ ਵੇਸਟ ਕਰਨਾ, ਆਪਦਾ ਕੋਈ ਕੰਮ ਕਰੋ, ਹਨਾ। ਚਲੋ, ਇਹ ਆ ਗਿਆ ਤੁਹਾਡਾ ਸਾਰਾ ਲੱਲਾ ਖੱਖਾ ਇਹਦਾ ਜੀ। ਤੇਰਾਂ ਪੋਸਟਾਂ ਜਿਹੜੀਆਂ ਆਈਆਂ ਨੇਗੀਆਂ, ਠੀਕ ਹੈ, ਨਾਇਬ ਤਹਿਸੀਲਦਾਰ ਦੀਆਂ, ex serviceman general, ex serviceman S C M B, ex serviceman S C R O, ex serviceman B C, ਤਾਂ ਇਹ ਕੈਟਾਗਰੀ ਹੈ। ਇਹਦੇ ਵਿੱਚ ਚਾਰ ਦੋ ਇੱਕ ਦੋ ਪੋਸਟਾਂ ਨੇ ਜਿਹੜੀਆਂ ਉਹ ਤੁਹਾਡੀਆਂ ਆਈਆਂ ਨੇ। ਨੌ ਪੋਸਟਾਂ ਨੇ ਜਿਹੜੀਆਂ ਤੁਹਾਡੀਆਂ ਇਸ ਐਕਸ ਸਰਵਿਸਮੈਨ ਕੈਟਾਗਰੀ ਦੇ ਵਿੱਚ ਆਈਆਂ, ਜਿਹਦੇ ਵਿੱਚੋਂ ਦੋ ਔਰਤਾਂ ਲਈ ਰਾਖਵੀਆਂ ਰੱਖੀਆਂ ਗਈਆਂ ਨੇ।
ਹੁਣ ਆਪਾਂ ਗੱਲ ਕਰੀਏ ਸਪੋਰਟਸ ਕੋਟੇ ਦੀ। ਸਪੋਰਟਸ ਕੋਟੇ ਦੇ ਵਿੱਚ ਜਨਰਲ ਤੇ ਐਸਸੀ ਐਮਬੀ ਦੇ ਵਿੱਚ ਪੋਸਟਾਂ ਓਪਨ ਹੋਈਆਂ ਨੇ। ਇੱਕ ਇੱਕ ਪੋਸਟ ਹੈ, ਇਹਨਾਂ ਦੇ ਵਿੱਚੋਂ ਇੱਕ ਔਰਤ ਦੇ ਲਈ ਰਾਖਵੀਂ ਹੈ, ਇੱਕ ਮੇਲ ਦੇ ਲਈ ਰਾਖਵੀਂ ਹੈਗੀ। ਵਿਜ਼ਿਕ ਜਿਹੜੇ ਫਿਜ਼ੀਕਲੀ ਤੁਹਾਡੇ ਹੈਂਡੀਕੈਪ ਨੇ, ਜਿਨ੍ਹਾਂ ਨੂੰ ਦੇਖਣ ਦੇ ਵਿੱਚ ਦਿੱਕਤ ਹੈ ਜਾਂ ਦੇਖਣ ਨਾਲ ਸੰਬੰਧਿਤ ਕੋਈ ਡਿਸੇਬਿਲਿਟੀ ਹੈ ਤੇ ਜਿਨ੍ਹਾਂ ਨੂੰ ਸੁਣਨ ਨਾਲ ਸੰਬੰਧਿਤ ਕੋਈ ਡਿਸੇਬਿਲਿਟੀ ਹੈ, ਉਹਨਾਂ ਦੇ ਵਿੱਚ ਇਹ ਪੋਸਟਾਂ ਆਈਆਂ ਨੇਗੀਆਂ। ਇੱਕ ਇੱਕ ਬੈਕਲੌਗ ਦੀ ਜਿਹੜੀ ਪੋਸਟ ਹੈ ਉਹ ਆਈ ਹੈ, ਤਾਂ ਇਹਦੇ ਵਿੱਚ ਦੋ ਪੋਸਟਾਂ ਇਹ ਆਈਆਂ ਤੇ ਫਿਜ਼ੀਕਲ ਜਿਹੜਾ ਤੁਹਾਡਾ ਇਹਦੇ ਵਿੱਚ, sorry, I am not saying physical, but female ਜਿਹੜਾ ਕੰਸਰਨ ਹੈ ਇਹਦੇ ਵਿੱਚ ਨਹੀਂ ਹੈਗਾ। ਤਾਂ ਸਿੰਪਲੀ ਤੇਰਾਂ ਪੋਸਟਾਂ ਨੇ ਜਿਹੜੀਆਂ ਭਾਈ ਤੁਹਾਡੀਆਂ ਉਹ ਇੱਥੇ ਆਪਣੇ ਸਾਹਮਣੇ ਆਉਂਦੀਆਂ ਨੇਗੀਆਂ ਤਹਿਸੀਲਦਾਰ ਦੀ, ਠੀਕ। ਆਡਿਟ ਆਫੀਸਰ ਦੀ ਆਪਾਂ ਗੱਲ ਕਰੀਏ, ਆਡਿਟ ਆਫੀਸਰ ਦੇ ਵਿੱਚ ਆਪਾਂ ਨੂੰ ਦੋ ਦੇਖਣ ਨੂੰ ਮਿਲਦੇ ਆ, ਐਕਸ ਸਰਵਿਸਮੈਨ ਜਨਰਲ ਜੋ ਕਿ ਇੱਕ ਬੈਕਲੌਗ ਹੈਗੀ, ਫਿਜ਼ੀਕਲੀ ਹੈਂਡੀਕੈਪਡ ਜੋ ਵਿਜ਼ੂਅਲੀ ਇੰਪੇਅਰਡ ਨੇ, ਜਿਹਨੂੰ ਦੇਖਣ ਦੀ ਪ੍ਰੋਬਲਮ ਹੈ, ਉਹਦੇ ਵਿੱਚ ਇੱਕ ਪੋਸਟ ਹੈ, ਬੈਕਲੌਗ ਨਹੀਂ ਹੈਗੀ, ਨਵੀਂ ਪੋਸਟ ਹੈ। ਤਾਂ ਇਹ ਓਪਨ ਹੋਈਆਂ। ਟੋਟਲ ਦੇ ਵਿੱਚ ਇਹ ਤੁਹਾਡੇ ਕੋਲ ਤਿੰਨ ਪੋਸਟਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇਗੀਆਂ ਆਡਿਟ ਆਫੀਸਰ ਦੇ। ਇੰਸਪੈਕਟਰ ਆਡੀਟਰ ਦੀ ਆਪਾਂ ਗੱਲ ਕਰੀਏ, ਇੰਸਪੈਕਟਰ ਆਡੀਟਰ ਆਡੀਟਰ ਦੇ ਵਿੱਚ ਤੁਹਾਨੂੰ ਇੱਕ ਸੌ ਪੈਂਤੀ ਪੋਸਟਾਂ ਦੇਖਣ ਨੂੰ ਮਿਲਦੀਆਂ ਨੇ। ਇਹ ਕੰਮ ਦੀ ਚੀਜ਼ ਹੈ, ਇਹ ਤੇ ਹੁਣ ਤੁਸੀਂ ਮੱਥਾ ਮਾਰ ਲਿਓ। ਜਨਰਲ ਦੇ ਵਿੱਚ ਸਤਾਈ ਪੋਸਟਾਂ ਨੇ, ਸੱਤ ਹੈ ਜਿਹੜੀਆਂ ਵੂਮਨ ਦੇ ਲਈ ਰੱਖੀਆਂ, ਐਸਸੀ ਐਮਬੀ ਦੇ ਲਈ ਸੱਤ ਨੇ, ਤਿੰਨ ਹੈ ਜਿਹੜੀ ਵੂਮਨ ਦੇ ਲਈ ਰਾਖਵੀਆਂ ਨੇਗੀਆਂ। ਇਧਰਲੇ ਪਾਸੇ ਹੋ ਜਾਣਾ ਮੈਂ। ਐਸਸੀ ਆਰਓ ਦੇ ਲਈ ਤੁਹਾਡੇ ਕੋਲ ਸੱਤ ਪੋਸਟਾਂ ਨੇ, ਦੋ ਵੂਮਨ ਦੇ ਲਈ ਰਾਖਵੀਂ ਨੇ। ਬੀਸੀ ਦੇ ਵਿੱਚ ਤੁਹਾਡੇ ਕੋਲ ਛੇ ਪੋਸਟਾਂ ਨੇ, ਦੋ ਵੂਮਨ ਦੇ ਲਈ ਰਾਖਵੀਂ ਨੇ। ਐਕਸ ਸਰਵਿਸਮੈਨ ਜਨਰਲ ਬਾਈ ਪੋਸਟਾਂ ਆਈਆਂ ਨੇ, ਜਿਹਦੇ ਵਿੱਚੋਂ ਅਠਾਰਾਂ ਬੈਕਲੌਗ ਦੀਆਂ ਪੋਸਟਾਂ ਨੇਗੀਆਂ, ਠੀਕ ਹੈ ਜੀ। ਤਾਂ ਚਾਰ ਤੁਹਾਡੇ ਕੋਲ ਇਹਦੇ ਵਿੱਚ ਔਰਤਾਂ ਲਈ ਰਾਖਵੇਂ। ਹੁਣ ਤੁਸੀਂ ਇਹ ਦੇਖੋ ਕਿ ਐਕਸ ਸਰਵਿਸਮੈਨ ਸਪੋਰਟਸ ਕੈਟਾਗਰੀ ਹੋ ਗਿਆ, ਫਿਜ਼ੀਕਲੀ ਹੈਂਡੀਕੈਪ ਕੈਟਾਗਰੀਜ਼ ਹੋ ਗਈਆਂ, ਜੋ ਆਮ ਪੋਸਟਾਂ ਆਉਂਦੀਆਂ ਨੇ ਨਾ, ਉਹਨਾਂ ਦੇ ਵਿੱਚ ਭਰਾ ਭਰ ਇਹ ਫਿਲ ਰਹਿੰਦੀਆਂ ਨੇ ਪੋਸਟਾਂ, ਕੋਈ ਖਾਲੀ ਜਾਂਦੀ ਨਹੀਂ। ਇਦਾਂ ਦੇ ਜਿਹੜੇ ਟੈਕਨੀਕਲ ਏਰੀਆਜ਼ ਆ ਕਿ ਇੱਥੇ ਫਿਲ ਆਊਟ ਨਹੀਂ ਹੁੰਦੀ। ਜੋ ਇਹ ਕੈਟਾਗਰੀਜ਼ ਦੇ ਹੈਗੇ ਨਾ, ਜਾਂ ਜਿਹੜੀ ਤੁਹਾਡੀ ਕੈਟਾਗਰੀ ਹੋਲਡ ਕਰਦੇ ਨੇ, ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਕਿ ਥੋੜੀ ਜਿਹੀ ਮਿਹਨਤ ਕਰਕੇ ਆਪਾਂ ਇੱਧਰਲੇ ਪਾਸੇ ਆਈਏ। ਉਹ ਪੋਸਟਾਂ ਖਾਲੀ ਪਈਆਂ ਨੇ ਯਾਰ, ਬੜੇ ਟਾਈਮ ਤੋਂ ਖਾਲੀ ਰਹਿੰਦੀਆਂ ਨੇਗੀਆਂ। ਐਵੇਂ ਆਪਾਂ ਦੇਖ ਕੇ ਵੀ ਬਾਕੀਆਂ ਦੇ ਮਗਰ ਜੇ ਉਹਨੇ ਸੂਏ ਚ ਛਾਲ ਮਾਰੀ ਆਪਾਂ ਵੀ ਛੱਡ ਦੋ, ਉਹ ਕੰਮ ਥੋੜਾ ਭੇਡਾਂ ਵਾਲਾ ਕੰਮ। ਥੋੜਾ ਜਿਹਾ ਆਪਾਂ ਦੇਖ ਲਈਏ ਤਾਂ ਬੜੇ ਆਫੀਸਰ ਲੈਵਲ ਦੀਆਂ ਪੋਸਟਾਂ ਖਾਲੀ ਪਈਆਂ ਨੇ ਯਾਰ ਤੁਹਾਡੇ ਕੋਲ, ਭਰਨ ਚ ਹੀ ਨਹੀਂ ਆ ਰਹੀਆਂ, ਇਹ ਪੋਸਟ ਹੀ ਖਾਲੀ ਰਹਿ ਜਾਂਦੀ ਹੈ ਕਈ ਵਾਰ, ਠੀਕ ਹੈ। ਐਕਸ ਸਰਵਿਸਮੈਨ ਐਸਸੀਐਮਬੀ ਚਾਰ, ਐਸਸੀਆਰਓ ਤਿੰਨ, ਐਕਸ ਸਰਵਿਸਮੈਨ ਬੀਸੀ ਅੱਠ। ਇਹਦੇ ਵਿੱਚੋਂ ਸਪੋਰਟਸ ਜਨਰਲ ਦੀ ਗੱਲ ਕਰੀਏ, ਵੀਹ ਪੋਸਟਾਂ ਨੇ ਜਿਹੜੀਆਂ ਉਹ ਤੁਹਾਨੂੰ ਮਿਲਣਗੀਆਂ ਇੰਸਪੈਕਟਰ ਆਡੀਟਰ ਦੀਆਂ, ਅਠਾਰਾਂ ਬੈਕਲੌਗ ਹੈ, ਅਠਾਰਾਂ ਤਾਂ ਪਹਿਲਾਂ ਦੀਆਂ ਨੇ। ਸਪੋਰਟਸ ਐਸਸੀਐਮਬੀ ਪੰਜ, ਐਸਸੀਆਰਓ ਚਾਰ, ਫਿਜ਼ੀਕਲੀ ਹੈਂਡੀਕੈਪਡ ਜੋ ਵਿਜ਼ੂਅਲੀ ਹੋ ਗਏ ਦੇਖਣ ਵਾਲੇ ਚਾਰ, ਤੇ ਇਸ ਤੋਂ ਇਲਾਵਾ ਫਿਜ਼ੀਕਲੀ ਹੈਂਡੀਕੈਪਡ ਜੋ ਤੁਹਾਡੇ ਹੀਅਰਿੰਗ ਦੇ ਆ ਗਏ, ਉਹਨਾਂ ਦੀਆਂ ਵੀ ਚਾਰ ਪੋਸਟਾਂ ਤੁਹਾਨੂੰ ਇੱਥੇ ਖਾਲੀ ਦੇਖਣ ਨੂੰ ਮਿਲਣਗੀਆਂ, ਠੀਕ ਹੈ ਜੀ। ਇੰਨੀ ਪੋਸਟ ਹੈ ਜਿਹੜੀ ਤੁਹਾਡੀ ਉਹ ਖਾਲੀ ਜਾ ਰਹੀ ਹੈਗੀ। ਨੈਕਸਟ, ਇਹਦੇ ਵਿੱਚ ਹਜੇ ਹੋਰ ਪਏ ਹੈ ਚੌਦਾਂ, ਪੰਦਰਾਂ, ਸੋਲਾਂ, ਫਰੀਡਮ ਫਾਈਟਰ ਵੀ ਪਿਆ ਮੇਰੇ ਕੋਲ, ਓਕੇ, ਇਹ ਵੀ ਕੰਮ ਦੀ ਗੱਲ ਹੈਗੀ। ਹੁਣ ਫਿਜ਼ੀਕਲੀ ਹੈਂਡੀਕੈਪਡ ਜੋ ਆਰਥੋ ਦੇ ਆ ਗਏ, ਜੋੜਾਂ ਨਾਲ ਸੰਬੰਧਿਤ ਆ ਗਏ ਕੋਈ, ਉਹਦੇ ਵਿੱਚ ਇੱਕ ਬੈਕਲੌਗ ਦੀ ਪੋਸਟ ਪਈ ਹੈ। ਫਰੀਡਮ ਫਾਈਟਰ ਛੇ ਬੈਕਲੌਗ ਦੀਆਂ ਪੋਸਟਾਂ, ਫਰੀਡਮ ਫਾਈਟਰ ਭਰਿਆ ਹੀ ਨਹੀਂ ਗਿਆ ਪਿਛਲੇ ਵਾਰ ਤੋਂ। ਕੋਟਾ ਯਾਰ ਚਾਲੀ ਚਾਲੀ ਨੰਬਰ ਹੈ ਜਿਹੜੇ ਤੁਹਾਨੂੰ ਉਹੀ ਚਾਹੀਦੇ ਨੇ, ਸੱਤ ਸੱਤ ਅੱਠ ਅੱਠ ਨੰਬਰ ਹੀ ਚਾਹੀਦੇ ਨੇ, ਤੁਹਾਡੇ ਕੋਲ ਕੋਟਾ ਹੈਗਾ।
ਸੱਤ ਸੱਤ ਅੱਠ ਅੱਠ ਨੰਬਰ ਦੀ ਤੁਹਾਨੂੰ ਗ੍ਰੇਸ ਹੈ ਸਿੱਧੀ ਡਾਇਰੈਕਟਲੀ ਮਿਲ ਰਹੀ ਹੈ ਉਹ, ਠੀਕ ਹੈ। ਇਹਦੇ ਵਿੱਚ ਤੁਸੀਂ ਲੈ ਸਕਦੇ ਹੋ ਯਾਰ, ਮੱਥਾ ਮਾਰੋ ਮਾੜਾ ਜਿਹਾ। ਇਕਨੋਮਿਕਲ ਵੀਕਰ ਸੈਕਸ਼ਨ E W S ਦੇ ਲਈ ਇੱਥੇ ਪੋਸਟ ਆਈ ਹੈ, ਸੱਤ ਪੋਸਟਾਂ ਨੇ, ਜਿਹਦੇ ਵਿੱਚੋਂ ਦੋ ਹੈ ਜਿਹੜੀਆਂ ਤੁਹਾਡੀਆਂ ਭਾਈ ਔਰਤਾਂ ਦੇ ਲਈ ਰਾਖਵੀਆਂ ਨੇ, ਠੀਕ ਹੈ। ਇੱਕ ਸੌ ਪੈਂਤੀ ਟੋਟਲ ਪੋਸਟਾਂ ਆਈਆਂ ਨੇਗੀਆਂ। ਇੱਕ ਸੌ ਪੈਂਤੀ ਤੋਂ ਬਾਅਦ ਤੁਹਾਡੇ ਕੋਲ ਅਠਾਹਠ ਹੈ ਜਿਹੜੀਆਂ ਬੈਕਲੌਗ ਦੀਆਂ ਪੋਸਟਾਂ ਆਈਆਂ ਹੋਈਆਂ ਨੇ, ਠੀਕ ਹੈ ਜੀ। ਇਹਦੇ ਵਿੱਚੋਂ ਤੁਸੀਂ ਦੇਖੋ ਕਿ ਕਿੰਨਾ ਜ਼ਿਆਦਾ ਬੈਕਲੌਗ ਇਕੱਠਾ ਹੋਇਆ ਪਿਆ ਹੈਗਾ, ਮੱਥਾ ਮਾਰੋ ਮਾੜਾ ਜਿਹਾ। ਨੈਕਸਟ ਕੰਮ ਦੀ ਚੀਜ਼ ਤੇ ਆਈਏ ਆਪਾਂ। ਹੁਣ ਇਹਦੇ ਵਿੱਚ ਆਪਾਂ ਦੇਖੀਏ ਤਾਂ ਤੁਹਾਨੂੰ ਕੁਆਲੀਫਿਕੇਸ਼ਨ ਕੀ ਮਿਲੂਗੀ ਨਾਇਬ ਤਹਿਸੀਲਦਾਰ ਲਈ, ਤੁਹਾਨੂੰ ਕੀ ਚਾਹੀਦਾ? ਪਹਿਲਾਂ ਦੱਸਿਆ ਹੋਇਆ ਮੈਂ ਤੁਹਾਨੂੰ, ਗ੍ਰੈਜੂਏਸ਼ਨ ਨੈਸੈਸਰੀ ਹੈਗੀ, ਪੜ੍ਹ ਵੀ ਲੈਂਦੇ ਆ। Should be a graduate from recognized university or institution, ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦਾ ਉਸ ਤੋਂ ਬਾਅਦ ਜਿਹੜਾ ਅਪਾਇੰਟਡ ਹੋਣ ਤੋਂ ਬਾਅਦ, ਟ੍ਰੇਨਿੰਗ ਤੋਂ ਬਾਅਦ ਜਾਣਾ ਜ਼ਰੂਰੀ ਹੈ। ਜਿੰਨੇ ਵੀ ਤੁਹਾਡੇ ਐਗਜ਼ਾਮ ਵਗੈਰਾ ਹੋਣਗੇ ਜਾਂ ਇਹਨਾਂ ਦੇ ਡਿਪਾਰਟਮੈਂਟਲ ਐਗਜ਼ਾਮਸ ਨੇ, ਉਹਨਾਂ ਨੂੰ ਕਲੀਅਰ ਕਰਨਾ ਲਾਜ਼ਮੀ ਹੁੰਦਾ। ਇਹ ਨਾਇਬ ਤਹਿਸੀਲਦਾਰ ਦੀ ਜਿਹੜੀ ਤੁਹਾਡੀ ਸਪੈਸੀਫਿਕੇਸ਼ਨ ਆ, ਉਹ ਇਹਨਾਂ ਨੇ ਮੰਗ ਕੀਤੀ ਹੈ ਉਹਦੇ ਵਿੱਚ ਇਹ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਆਈਏ ਆਡਿਟ ਆਫੀਸਰ ਦੇ, ਇਹਦੀ ਹੁਣ ਕੁਆਲੀਫਿਕੇਸ਼ਨ ਆਪਾਂ ਨੂੰ ਮੈਟਰ ਕਰੂਗੀ। ਇਹਦੇ ਵਿੱਚ ਕੀ ਆਖ ਰਿਹਾ ਹੈਗਾ? Should possess a degree of chartered accountant, C A the degree ਕੀਤੀ ਹੋਣੀ ਚਾਹੀਦੀ ਹੈ ਤੁਹਾਡੀ। ਅਗਰ ਨਹੀਂ ਹੈਗੀ ਤਾਂ ਤੁਹਾਡੇ ਕੋਲ ਐਮ ਕਾਮ ਹੋਣੀ ਚਾਹੀਦੀ ਹੈਗੀ। ਐਂਡ ਅਤੇ should have an experience of auditing of commercial accounts for minimum period of three years in a reputed firm or institution. ਤਿੰਨ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਆਡਿਟਸ ਨੂੰ ਮੈਨੇਜ ਕਰਨ ਦਾ, ਠੀਕ ਹੈ ਜੀ। ਇਹ ਇਹਨਾਂ ਨੇ ਭਾਈ ਮੰਗ ਕੀਤੀ ਹੈਗੀ। ਨੈਕਸਟ, ਨਿਰੀਖਕ ਪੜਤਾਲ ਦੀ, ਇੰਸਪੈਕਟਰ ਆਡੀਟਰ ਦੀ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਇਹ ਮੰਗ ਰਹੇ ਨੇਗੇ, ਕਹਿੰਦੇ should possess degree of BCom, BCom ਤੁਹਾਡੀ ਕੀਤੀ ਹੋਣੀ ਚਾਹੀਦੀ ਹੈ, ਸੈਕੰਡ ਡਿਵੀਜ਼ਨ ਤੱਕ ਦੀ ਚੱਲ ਜੂ, ਫਸਟ ਨਹੀਂ ਹੈਗੀ ਸੈਕੰਡ ਵੀ ਅਸੀਂ ਰੱਖ ਲਾਂਗੇ ਕਹਿੰਦਾ। ਉਸ ਤੋਂ ਇਲਾਵਾ should possess a computer course at least one hundred twenty hours, ਇੱਕ ਸੌ ਵੀਹ ਘੰਟਿਆਂ ਦਾ ਤੁਹਾਡਾ ਕੰਪਿਊਟਰ ਦਾ ਕੋਰਸ ਕੀਤਾ ਹੋਣਾ ਚਾਹੀਦਾ ਹੈ, ਕੰਪਿਊਟਰ ਦੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ, ਉਹਦੀ ਡਿਮਾਂਡ ਇਹਦੇ ਵਿੱਚ ਕੀਤੀ ਹੈ। I S O ਜੋ ਤੁਹਾਡਾ ਸਰਟੀਫਾਈਡ ਕੋਰਸ ਸਰਟੀਫਿਕੇਟ ਹੈ ਜਿਹੜਾ, ਉਹ ਤੁਹਾਡੇ ਕੋਲ ਹੋਣਾ ਚਾਹੀਦਾ ਜੀ, ਠੀਕ ਹੈ। ਇਸ ਤੋਂ ਇਲਾਵਾ ਕੀ ਆਖ ਰਿਹਾ ਇਹ? ਇਹ ਕਹਿੰਦਾ ਤੁਹਾਡੇ ਕੋਲ ਜੋ ਦਸਵੀਂ ਹੈ, ਦਸਵੀਂ ਦੇ ਵਿੱਚ ਤੁਸੀਂ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ, ਇਹ ਲਾਜ਼ਮੀ ਹੈ। ਤੇ ਗਰੁੱਪ ਬੀ ਹੈ, ਗਰੁੱਪ ਬੀ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਇਹਦੇ ਵਿੱਚ ਤੁਹਾਡਾ ਜੋ ਪੰਜਾਬੀ ਦਾ ਪੇਪਰ ਹੈ ਉਹ ਨਹੀਂ ਹੋਏਗਾ, ਗਰੁੱਪ ਬੀ ਹੈ, ਗਰੁੱਪ ਸੀ ਡੀ ਦੇ ਵਿੱਚ ਹੋਏਗਾ, ਇਹ ਚ ਤੁਹਾਨੂੰ ਪੰਜਾਬੀ ਨਹੀਂ ਆਏਗੀ। ਜਿਹੜਾ ਆਪਾਂ ਦੋ ਪੇਪਰ ਲੈ ਕੇ ਚੱਲਦੇ ਆ ਨਾ, ਉਹਦੇ ਵਿੱਚ ਤੁਹਾਨੂੰ ਛੋਟ ਹੈਗੀ। ਨੈਕਸਟ, ਅੱਗੇ ਕੰਮ ਦੀ ਚੀਜ਼ ਆਪਣੇ ਕੋਲ ਆ ਰਹੀ ਹੈ ਜੀ। ਹਾਂ, ਤਨਖਾਹ ਦੇਖੀਏ, ਨਾਇਬ ਤਹਿਸੀਲਦਾਰ ਪੈਂਤੀ ਹਜ਼ਾਰ ਚਾਰ ਸੌ, ਆਡਿਟ ਅਫਸਰ ਪੈਂਤੀ ਹਜ਼ਾਰ ਚਾਰ ਸੌ, ਨਿਰੀਖਕ ਪੜਤਾਲ ਇੰਸਪੈਕਟਰ ਆਡੀਟਰ ਪੈਂਤੀ ਹਜ਼ਾਰ ਚਾਰ ਸੌ, ਠੀਕ ਹੈ ਭਾਈ। ਜੇ ਤੁਹਾਡੀ ਪਹਿਲੀ ਜੌਬ ਹੈ ਜਾਂ ਜੌਬ ਕਰਕੇ ਵੀ ਲੱਗ ਰਹੇ ਹੋ, ਪੈਂਤੀ ਹਜ਼ਾਰ ਚਾਰ ਸੌ ਬਹੁਤ ਹੁੰਦਾ ਯਾਰ, ਠੀਕ ਹੈ, ਜੇ ਲੱਗ ਜਾਓਗੇ। ਹੁਣ ਇਹਦੇ ਵਿੱਚ ਉਮਰ ਸੀਮਾ ਕੀ ਹੈ? ਕਿਸੇ ਦੀ ਵੀ ਅਠਾਰਾਂ ਸਾਲ ਤੋਂ ਉਮਰ ਘੱਟ ਨਹੀਂ ਹੋਣੀ ਚਾਹੀਦੀ, ਸੈਂਤੀ ਸਾਲ ਤੋਂ ਉਮਰ ਜ਼ਿਆਦਾ ਨਹੀਂ ਹੋਣੀ ਚਾਹੀਦੀ। ਜਨਰਲ ਕੈਟਾਗਰੀ ਹੈ। ਜੇ ਆਪਾਂ ਕੈਟਾਗਰਾਈਜੇਸ਼ਨ ਦੇ ਵਿੱਚ ਚੱਲੀਏ, ਰਿਜ਼ਰਵੇਸ਼ਨ ਦੇ ਵਿੱਚ ਚੱਲੀਏ, ਐਸਸੀ ਐਸਟੀ ਦੇ ਲਈ ਬਿਆਲੀ ਹੈ ਤੇ ਜਿਹੜੇ ਤੁਹਾਡੇ ਜੇ ਕੰਮ ਕਰ ਰਹੇ ਨੇ ਸਰਕਾਰੀ ਕਰਮਚਾਰੀ, ਉਹਨਾਂ ਦੇ ਲਈ ਪੰਤਾਲੀ ਸਾਲ ਦੀ ਇਹਨਾਂ ਨੇ ਉਮਰ ਦੀ ਗੱਲ ਕੀਤੀ ਹੈ। ਇੱਥੇ ਤੱਕ ਕਹਿੰਦਾ ਭਾਈ ਤੁਹਾਨੂੰ ਛੋਟ ਮਿਲ ਜੇਗੀ, ਠੀਕ ਹੈ, ਅਗਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋਗੇ। ਐਕਸ ਸਰਵਿਸਮੈਨ ਵਾਲਾ ਜਿਹੜਾ ਭਾਈ ਤੁਹਾਡਾ ਸਿਸਟਮ ਹੁੰਦਾ ਹੈ, ਕਿ ਜੋ ਤੁਹਾਡੀ ਉਮਰ ਸੀਮਾ ਹੁੰਦੀ ਹੈ, ਉਹ ਤੋਂ ਸਰਵਿਸ ਤੋਂ ਤਿੰਨ ਸਾਲ ਦਾ ਜਿਹੜਾ ਉੱਪਰ ਦਾ ਕੰਮ ਹੁੰਦਾ, ਉਹ ਹੀ ਇਹਦੇ ਵਿੱਚ ਸੇਮ ਹੀ ਹੈ, ਸਾਰਾ ਸੇਮ ਹੀ ਹੁੰਦਾ ਐਕਸ ਸਰਵਿਸਮੈਨ ਦਾ, ਉਹੀ ਆ ਜਾਏਗਾ ਇਹਦੇ ਵਿੱਚ, ਠੀਕ ਹੈ ਜੀ। ਫੀਸਾਂ, ਹੁਣ ਫੀਸ ਤੁਸੀਂ ਕਿੰਨੀ ਕਿੰਨੀ ਅਪਲਾਈ ਕਰਨੀ ਹੈ? ਜਨਰਲ ਕੈਟਾਗਰੀ ਨੇ ਹਜ਼ਾਰ ਅਪਲਾਈ ਕਰਨੀ ਹੈ, ਐਸਸੀ ਬੀਸੀ ਈਡਬਲਯੂਐਸ ਨੇ ਢਾਈ ਸੌ ਅਪਲਾਈ ਕਰਨੀ ਹੈ, ਸਾਬਕਾ ਫੌਜੀ ਆ ਜਿਹੜੇ ਦੋ ਸੌ ਅਪਲਾਈ ਕਰਨੀ ਹੈ, ਦਿਵਿਆਂਗ ਨੇ ਪੰਜ ਸੌ ਅਪਲਾਈ ਕਰਨੀ ਹੈ। ਹੁਣ ਇੱਥੇ ਜਨਰਲ ਵਾਲੇ ਰੌਲਾ ਨਾ ਪਾਇਓ, ਜ਼ਿਆਦਾਤਰ ਬੜੇ ਰੌਲਾ ਪਾਉਂਦੇ ਰਹਿੰਦੇ ਨੇ। ਮੈਂ ਵੀ ਜਨਰਲ 'ਚ ਮੈਂ ਵੀ ਫੀਸਾਂ ਭਰਦਾ ਰਹਾਂਗਾ ਵੀ ਹਜ਼ਾਰ ਇਹਨਾਂ ਨੇ ਕਾਹਤੋਂ ਅਪਲਾਈ ਕਰਨੀ ਹੈ। ਸ਼ੁਕਰ ਕਰੋ ਹਜ਼ਾਰ ਹੈ, ਸਿਰਫ ਹਜ਼ਾਰ ਹੈ, ਤੁਸੀਂ ਇੰਨਾ ਹੀ ਸ਼ੁਕਰ ਕਰੋ। ਗਰੁੱਪ ਬੀ ਦੀਆਂ ਪੋਸਟਾਂ ਨੇ, ਤਹਿਸੀਲਦਾਰ ਦੀਆਂ ਪੋਸਟਾਂ ਨੇ, ਤਿੰਨ ਤਿੰਨ ਹਜ਼ਾਰ ਫੀਸ ਭਰਦੇ ਰਹੇ ਹਾਂ ਅਸੀਂ। ਪੀ ਟ੍ਰਿਪਲ ਐਸ ਬੀ ਦੇ ਵਿੱਚ ਆਉਣ ਕਰਕੇ ਹਜ਼ਾਰ ਰੁਪਏ ਫੀਸ ਹੈ ਸਿਰਫ ਇਹਨਾਂ ਦੀ, ਇੰਨਾ ਸ਼ੁਕਰ ਕਰੋ ਤੁਸੀਂ, ਬਹੁਤ ਹੈ, ਠੀਕ ਹੈ। ਨੈਕਸਟ, ਹੁਣ ਕਿਵੇਂ ਚੋਣ ਵਿਧੀ ਹੋਊਗੀ? ਟੈਸਟ ਹੋਊਗਾ, ਟੈਸਟ ਦੇ ਵਿੱਚੋਂ ਕਹਿੰਦਾ ਭਾਈ ਤੁਹਾਡੀ ਮੈਰਿਟ ਬਣੂਗੀ। ਸਿੰਪਲ ਜਿਹੀ ਚੀਜ਼ ਹੈ ਜਿਹੜਾ ਆਉਂਦਾ। ਬੇਸਿਕਲੀ ਆਪਾਂ ਹੁਣ ਪੇਪਰ ਦੀ ਗੱਲ ਕਰ ਦਿਆਂਗੇ ਕਿ ਆਪਣਾ ਪੇਪਰ ਹੈ ਜਿਹੜਾ ਉਹ ਕਿੱਥੇ ਆਊਗਾ। ਅਪਲਾਈ ਨੂੰ ਪੀ ਟ੍ਰਿਪਲ ਐਸ ਬੀ ਦੀ ਵੈਬਸਾਈਟ ਤੇ ਕਰ ਸਕਦੇ ਹੋ, ਮੈਂ ਲਿੰਕ ਹੈ ਜਿਹੜਾ ਉਹ ਦੇ ਦਿੱਤਾ ਡਿਸਕ੍ਰਿਪਸ਼ਨ ਦੇ ਵਿੱਚ, ਉੱਥੋਂ ਤੁਸੀਂ ਜਾ ਕੇ ਵੀ ਅਪਲਾਈ ਕਰ ਦੋਗੇ, ਠੀਕ ਹੈ। ਵੈਬਸਾਈਟ ਤੇ ਉੱਤੇ ਆਹ ਵਾਲਾ ਲਿੰਕ ਹੁੰਦਾ S S B dot Punjab dot gov, ਇਹ ਤੇ ਜਾਓਗੇ, ਇਹ ਤੇ ਜਾ ਕੇ ਆਨਲਾਈਨ ਐਪਲੀਕੇਸ਼ਨ ਦਾ ਫਾਰਮ ਹੋਊਗਾ, ਉਹਨੂੰ ਓਪਨ ਕਰ ਦਿਓ। ਬਾਕੀ ਤੁਹਾਨੂੰ ਅਪਡੇਸ਼ਨ ਹੈ ਸਾਰੀ ਪੀ ਟ੍ਰਿਪਲ ਐਸ ਬੀ ਤੇ ਆਉਂਦੀ ਰਹੂਗੀ। ਜੇ ਨਹੀਂ ਪਤਾ ਲੱਗੂ ਯਾਰ, ਮੈਂ ਹੈਗਾ ਹੀ ਆ ਤੁਹਾਨੂੰ ਅਪਡੇਸ਼ਨ ਦੇਣ ਦੇ ਲਈ। ਆਪਾਂ ਪੇਪਰ ਤੇ ਪਹੁੰਚਦੇ ਹਾਂ ਹੁਣ, ਜਿਹੜੀ ਕੰਮ ਦੀ ਗੱਲ, ਠੀਕ ਹੈ। ਹੁਣ ਪੇਪਰ ਦੇ ਵਿੱਚ ਕੀ ਕੁਛ ਆਊਗਾ ਇਹਨਾਂ ਦੇ? ਆ ਆ ਗਿਆ ਤਹਿਸੀਲਦਾਰ। ਤਹਿਸੀਲਦਾਰ ਦਾ ਜਿਹੜਾ ਪੇਪਰ ਹੈ, ਇਹਦੇ ਵਿੱਚ ਇੱਕ ਸੌ ਵੀਹ ਕੁਐਸਚਨ ਹੋਣਗੇ, ਇੱਕ ਸੌ ਵੀਹ ਨੰਬਰ ਹੋਣਗੇ, ਸਾਰੇ ਐਮਸੀਕਿਊ ਹੋਣਗੇ, ਠੀਕ ਹੈ। ਇੱਕ ਸੌ ਵੀਹ ਦੇ ਵਿੱਚੋਂ ਤੁਹਾਡੀ ਕਟ ਆਫ ਹੈ ਜਿਹੜੀ ਉਹ ਆਰਾਮ ਦੇ ਨਾਲ, ਬਟ ਗੱਲ ਜਨਰਲ ਤਾਂ ਹੈ ਹੀ ਨਹੀਂ, ਈਐਸਐਮ ਹੈ, ਸਪੋਰਟਸ ਕੋਟਾ ਦਾ ਕਟ ਆਫ ਤੁਹਾਡੀ ਯਾਰ ਜਾਏਗੀ ਸੱਠ ਦੇ ਨੇੜੇ ਤੇ, ਸੱਠ ਤੋਂ ਘੱਟ ਹੀ ਰਹਿ ਸਕਦੀ ਹੈ, ਕੋਈ ਜ਼ਿਆਦਾ ਨਹੀਂ ਹੋ ਸਕਦੀ, ਘੱਟ ਹੀ ਪੋਸਟਾਂ ਨੇ। ਜੇ ਆਪਾਂ ਜਨਰਲ ਹੁੰਦੀ ਤਾਂ ਆਪਾਂ ਸੋਚ ਸਕਦੇ ਸੀ ਪਚਾਸੀ ਨੱਬੇ ਦੇ ਕਟ ਆਫ ਚਲੀ ਜਾਂਦੀ, ਅੱਸੀ ਦੇ ਨੇੜੇ ਕਟ ਆਫ ਚਲੀ ਜਾਂਦੀ, ਠੀਕ ਹੈ। ਬਟ ਪੇਪਰ ਦੇ ਵਿੱਚ ਕੀ ਆਏਗਾ, ਆਪਾਂ ਉਹ ਦੇਖ ਲੈਂਦੇ, ਕਿਉਂਕਿ ਕੰਮ ਦੀ ਚੀਜ਼ ਬਣੀ ਰਹਿੰਦੀ ਹੈ। ਇਹਦੇ ਵਿੱਚ ਨੈਗੇਟਿਵ ਮਾਰਕਿੰਗ ਇੱਕ ਬਟਾ ਚਾਰ ਦੀ ਤੁਹਾਨੂੰ ਮਿਲੇਗੀ, ਠੀਕ ਹੈ। ਪੇਪਰ ਦੇ ਵਿੱਚ ਕੀ ਆਏਗਾ ਹੁਣ? ਜਿਹੜਾ ਤੁਹਾਡਾ ਤੀਹ ਨੰਬਰ ਤੁਹਾਨੂੰ ਮਿਲਣਗੇ, ਤੀਹ ਨੰਬਰ ਦੀ ਜਿਹੜੀ ਤੁਹਾਡੇ ਕੋਲ ਆਏਗੀ ਉਹ ਭਾਈ ਜਨਰਲ ਨੌਲੇਜ, ਕਰੰਟ ਅਫੇਅਰ ਆਏਗੀ, ਪੋਲਿਟੀ ਇਸ਼ੂ ਹੋ ਗਏ, ਐਨਵਾਇਰਮੈਂਟ ਇਸ਼ੂ ਹੋ ਗਏ, ਕਰੰਟ ਅਫੇਅਰਸ ਹੋ ਗਏ, ਸਾਇੰਸ ਐਂਡ ਟੈਕ ਹੋ ਗਏ, ਇਕਨੋਮੀ ਹੋ ਗਈ, ਹਿਸਟਰੀ ਹੋ ਗਈ, ਸਪੋਰਟਸ ਹੋ ਗਿਆ, ਸਿਨੇਮਾ ਹੋ ਗਿਆ, ਜੀਓਗ੍ਰਾਫੀ ਹੋ ਗਈ। ਇਹ ਏਰੀਆਜ਼ ਆਉਣਗੇ। ਕਹਿਣ ਦਾ ਭਾਵ ਓਵਰਆਲ ਜੀਐਸ ਹੈ ਜਿਹੜੀ ਤੁਹਾਨੂੰ ਆਏਗੀ, ਤੇ ਇਹ ਤੁਹਾਡੀ ਸੌਖੇ ਲੈਵਲ ਦੀ ਨਹੀਂ ਆਉਣ ਲੱਗੀ, ਐਸਐਸਸੀ ਲੈਵਲ ਦੀ ਨਹੀਂ ਆਉਣ ਲੱਗੀ, ਪੰਜਾਬ ਪੁਲਿਸ ਲੈਵਲ ਦੀ ਨਹੀਂ ਆਉਣ ਲੱਗੀ। ਨਹੀਂ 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 ਬਈ, ਤਹਿਸੀਲਦਾਰ ਹੈ, ਲੈਵਲ ਦੀ ਆਏਗੀ, ਲੈਵਲ ਦੀ। ਦੋ ਹਜ਼ਾਰ ਬਾਈ ਤੇਈ ਦਾ ਜਿਹੜਾ ਤਹਿਸੀਲਦਾਰ ਹੋਇਆ ਸੀ, ਜੀਓਗ੍ਰਾਫੀ ਚੱਕੀ ਪਈ ਸੀ, ਬਾਰਾਂ ਕੁਐਸਚਨ ਜੀਓਗ੍ਰਾਫੀ ਦੇ ਪਾਏ ਪਏ ਸੀ, ਡਾਇਰੈਕਟ ਟਫ ਲੈਵਲ ਦੇ ਪਾਏ ਪਏ ਸੀਗੇ, ਠੀਕ ਹੈ। ਇਹਦੇ ਵਿੱਚੋਂ ਇੱਕ ਵੀ ਸੈਕਸ਼ਨ ਪਿਕ ਹੋ ਗਿਆ, ਪੂਰੇ ਦੇ ਪੂਰੇ ਕੁਐਸਚਨ ਉਹਦੇ ਵਿੱਚ ਠੋਕ ਸਕਦੇ ਨੇ ਸਾਰੇ ਇਹ, ਠੀਕ ਹੈ। ਇਸ ਤੋਂ ਇਲਾਵਾ ਹੋਰ ਕੀ ਆਏਗਾ? ਪੰਜਾਬ ਹਿਸਟਰੀ, ਚੱਲ ਪਾ ਭਾਈ, ਪੰਜਾਬ ਹਿਸਟਰੀ ਤੇ ਕਲਚਰ। ਪੰਜਾਬ ਦੇ ਵਿੱਚੋਂ ਤੁਹਾਡਾ ਇਹ ਲਿਖਣ ਨੂੰ ਹਿਸਟਰੀ ਕਲਚਰ ਪਾਇਆ ਪਿਆ, ਸਾਰਾ ਕੁਝ ਹੀ ਆ ਜਾਊਗਾ, ਪੰਜਾਬ ਦੀ ਸਾਰੀ ਜੀਕੇ ਆਊਗੀ। ਉਹਦੇ ਵਿੱਚੋਂ ਵੀਹ ਨੰਬਰ ਦਾ ਕੁਐਸਚਨ ਹੈ ਜਿਹੜਾ ਤੁਹਾਨੂੰ ਵੀਹ ਨੰਬਰ ਦੇ ਕੁਐਸਚਨ ਆ ਜਾਣਗੇ। ਰੀਜ਼ਨਿੰਗ ਤੇ ਮੈਂਟਲ ਐਬਿਲਿਟੀ ਚੋਂ ਤੁਹਾਨੂੰ ਤੀਹ ਨੰਬਰ ਦੇ ਕੁਐਸਚਨ ਆਉਣਗੇ। ਤੇ ਆਪਾਂ ਇੱਥੇ ਗੱਲ ਕਰੀਏ ਪੰਜਾਬੀ ਦੀ, ਤਾਂ ਪੰਜਾਬੀ ਦੇ ਵਿੱਚੋਂ ਤੁਹਾਨੂੰ ਪੰਦਰਾਂ ਨੰਬਰ ਦਾ ਜਿਹੜਾ ਪੇਪਰ ਹੈ ਭਾਈ ਉਹ ਆਊਗਾ। ਇਹਨਾਂ ਚੀਜ਼ਾਂ ਤੇ ਤੁਸੀਂ, ਮੈਂ ਕਹਿੰਦਾ ਤੁਹਾਨੂੰ ਨਾ ਜਾਇਓ ਵੀ ਸ਼ੁੱਧ ਸ਼ੁੱਧ, ਠੀਕ ਹੈ, ਅਗੇਤਰ ਪਿਛੇਤਰ ਸਾਰਾ ਕੁਝ ਹੀ ਆਊਗਾ, ਨਾਮ ਪੜਨਾਮ ਤੋਂ ਲੈ ਕੇ ਯਾਰ। ਇੰਗਲਿਸ਼ ਵੀ ਪੂਰੀ ਦੀ ਪੂਰੀ ਗ੍ਰਾਮਰ ਆਊਗੀ ਪੰਦਰਾਂ ਨੰਬਰ ਦਾ, ਤੇ ਕੰਪਿਊਟਰ ਜਿਹੜਾ ਤੁਹਾਨੂੰ ਆਊਗਾ ਦਸ ਨੰਬਰ ਦਾ, ਟੋਟਲ ਇੱਕ ਸੌ ਵੀਹ ਨੰਬਰ ਹੋ ਗਏ, ਠੀਕ ਹੈ। ਐਕਸ ਸਰਵਿਸਮੈਨ ਦੇ ਵਿੱਚੋਂ ਅਗਰ ਤੁਸੀਂ ਸਕੋਰ ਕਰ ਜਾਂਦੇ ਹੋ ਪਚਵੰਜਾ, ਬਵੰਜਾ, ਸਤਵੰਜਾ, ਅਠਵੰਜਾ, ਇੰਨਾ ਸਕੋਰ ਕਰ ਜਾਂਦੇ ਹੋ, ਤੁਹਾਡੀ ਨੌਕਰੀ ਪੱਕੀ ਹੈ ਯਾਰ, ਠੀਕ ਹੈ। ਨੈਕਸਟ, ਇਸ ਤੋਂ ਬਾਅਦ ਆਪਾਂ ਗੱਲ ਕਰੀਏ ਇੰਸਪੈਕਟਰ ਆਡੀਟਰ ਦੀ, ਠੀਕ ਹੈ। ਇਹਦੇ ਵਿੱਚ ਕਿ ਤੁਹਾਨੂੰ ਕੀ ਪੋਸਟਾਂ ਨੇਗੀਆਂ? ਦੋ ਘੰਟਿਆਂ ਦਾ ਪੇਪਰ ਹੈ। ਦੋ ਤਰ੍ਹਾਂ ਦਾ ਤੁਹਾਡੇ ਲਈ ਇਹਦੇ ਵਿੱਚ ਡਿਵੀਜ਼ਨ ਕੀਤੀ ਹੋਈ ਹੈ, general knowledge, current affair, reasoning। ਜਿੰਨਾ ਵੀ ਤੁਸੀਂ ਉੱਪਰ ਦੇਖਿਆ ਸਾਰਾ, ਜਿੰਨਾ ਵੀ ਸਿਲੇਬਸ ਦੇਖਿਆ, ਉਹ ਇੱਥੇ ਚਾਲੀ ਦਾ ਨੰਬਰ ਦਾ ਹੈਗਾ, ਚਾਲੀ ਕੁਐਸਚਨ ਨੇ ਉੱਥੇ ਆਉਣਗੇ। ਬਾਕੀ ਜਿਹੜਾ ਤੁਹਾਡਾ ਅੱਸੀ ਨੰਬਰ ਦਾ ਹੈ, ਉਹ ਭਾਈ ਸਬਜੈਕਟ ਨਾਲ ਰਿਲੇਟਡ ਹੈ, ਉਹ ਤੁਹਾਨੂੰ ਆਏਗਾ। ਇੱਕ ਸੌ ਵੀਹ ਨੰਬਰ ਦਾ ਟੋਟਲ ਇੱਥੇ ਤੁਹਾਨੂੰ ਪੇਪਰ ਹੈ ਜਿਹੜਾ ਉਹ ਦੇਖਣ ਨੂੰ ਮਿਲੇਗਾ। ਇੱਕ ਫੋਰ ਦੀ ਜਿਹੜੀ ਨੈਗੇਟਿਵਿਟੀ ਤੁਹਾਨੂੰ ਉਹ ਦੇਖਣ ਨੂੰ ਮਿਲੇਗੀ, ਨੈਗੇਟਿਵ ਮਾਰਕਿੰਗ, ਠੀਕ ਹੈ। ਸੇਮ ਏਰੀਆਜ਼ ਆ ਗਏ ਜੋ ਆਪਾਂ ਉੱਪਰ ਗੱਲ ਕੀਤੀ ਹੈ, ਸਿਰਫ ਡਿਵੀਜ਼ਨ ਕਿੰਨੀ ਆ, ਪੰਜ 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 ਦੀ ਡਿਵੀਜ਼ਨ ਕਰਕੇ ਇਹਨੂੰ ਚਾਲੀ ਨੰਬਰ ਦਾ ਰੱਖਿਆ। ਬਾਕੀ ਤੁਹਾਡਾ ਸਿਲੇਬਸ ਹੈ ਜਿਹੜਾ ਫਾਈਨੈਂਸ਼ੀਅਲ ਅਕਾਊਂਟਿੰਗ ਹੋਗੀ, ਠੀਕ ਹੈ। ਇਸ ਤੋਂ ਬਾਅਦ ਫਾਈਨੈਂਸ਼ੀਅਲ ਅਕਾਊਂਟਿੰਗ ਬਾਅਦ ਤੁਹਾਡੇ ਕੋਲ ਆ ਰਿਹਾ ਹੈਗਾ ਭਾਈ ਕਾਸਟ ਅਕਾਊਂਟਿੰਗ ਹੋਗੀ, ਅਕਾਊਂਟਿੰਗ ਫਾਰ ਮਟੀਰੀਅਲ ਹੋਗੀ, ਇਹ ਤੁਹਾਡਾ ਸਬਜੈਕਟ ਰਹੇਗਾ। Marginal costing and management decisions ਹੋ ਗਏ, ਜੋ ਤੁਹਾਡੇ ਚਾਰਟਰਡ ਅਕਾਊਂਟ ਦੇ ਵਿੱਚ ਤੁਸੀਂ ਦੇਖਦੇ ਹੁੰਦੇ ਹੋ ਜਾਂ ਬੀਕਾਮ ਦੇ ਵਿੱਚ ਦੇਖਦੇ ਹੁੰਦੇ ਹੋ, ਤਾਂ ਇਹ ਤੁਹਾਡੀਆਂ ਪੋਸਟਾਂ ਰਹਿਣਗੀਆਂ। ਹੁਣ ਅਗਰ ਤੁਹਾਡਾ ਦਿਲ ਕਰਦਾ ਜਾਂ ਕਿਤੇ ਪੈਂਦਾ ਤੁਹਾਡਾ ਫੌਜ ਜਾਂ ਕਿਸੇ ਏਰੀਆ ਦੇ ਵਿੱਚ ਆਉਂਦੇ ਹੋ, ਜੇ ਇੰਸਪੈਕਟਰ ਆਡੀਟਰ ਦੇ ਵਿੱਚ ਵੀ ਆਉਂਦੇ ਹੋ, ਭਰ ਦੋ ਯਾਰ, ਕੁਝ ਨਹੀਂ ਪਤਾ ਹੁੰਦਾ ਕਿਤੇ ਨੌ ਅੜਕ ਗਿਆ, ਅਫਸਰ ਹੋ ਬਾਈ, ਇਹਦੇ ਵਿੱਚ ਤੁਸੀਂ ਗਰੁੱਪ ਬੀ ਦੇ ਅਫਸਰ ਬਣੋਗੇ, ਬਹੁਤ ਵੱਡੀ ਚੀਜ਼ ਹੈ, ਠੀਕ ਹੈ। ਬਾਕੀ ਅਪਲਾਈ ਕਰ ਲਓ। Thank you.